ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨ ਕਥਾ ਭਾਗ ਤੀਜਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਟਨੇ ਵਿੱਚ ਜਨਮ। ਪਟਨਾ ਸਿੱਖ ਧਰਮ ਦਾ ਚੌਥਾ ਤਖਤ ਹੈ। ਸਾਰਾ ਸਿੱਖ ਜਗਤ ਇਸ ਦੇ ਦਰਸ਼ਨਾਂ ਨੂੰ ਲੋਚਦਾ ਹੈ। ਇਸ ਅਸਥਾਨ ਪੂਜਨੀਕ ਇਸ ਵਾਸਤੇ ਹੈ ਕਿ ਅਕਾਲ ਪੁਰਖ ਦੇ ਹੁਕਮ ਨਾਲ ਮਹਾਜੋਗੀ ਤੇ ਤਪਸਵੀ ਦਸ਼ਮੇਸ਼ ਪਿਤਾ ਨੇ ਮਾਤਾ ਗੁਜਰੀ ਜੀ ਦੀ ਕੁੱਖੋਂ ਪੋਹ ਸੁਦੀ ਸੱਤਵੀਂ ਮੰਗਲਵਾਰ ਵਾਲੇ ਦਿਨ ਸਤਿਗੁਰ ਤੇਗ ਬਹਾਦਰ ਜੀ ਦੇ ਘਰ ਅਵਤਾਰ ਧਾਰਿਆ ਸੀ। ਇਹ ਸਮਾਂ ਉਹ ਸੀ ਜਦੋਂ ਮੁਗਲਾਂ ਦੇ ਜ਼ੁਲਮ ਵਿੱਚ ਦਿਨੋਂ ਦਿਨ ਵਾਧਾ ਹੋ ਰਿਹਾ ਸੀ। ਪੁੱਤਰ ਦੀ ਜਨਮ ਦੀ ਖੁਸ਼ੀ ਨੇ ਮਾਤਾ ਗੁਜਰੀ ਜੀ ਨੂੰ ਆਨੰਦ ਦਾ ਹੁਲਾਰਾ ਲਿਆਂਦਾ। ਉਹਨਾਂ ਨੂੰ ਸਾਰੀਆਂ ਜਨਨ ਪੀੜਾਂ ਭੁੱਲ ਗਈਆਂ। ਉਹਨਾਂ ਦੇ ਨੈਣ ਕੰਵਲ ਫੁੱਲ ਵਾਂਗ ਖਿੜ ਕੇ ਸੁੰਦਰ ਬਾਲਕ ਦਾ ਮੂੰਹ ਦੇਖਣ ਲੱਗੇ। ਹਿਰਦਾ ਬਾਗੋ ਬਾਗ ਹੋ ਗਿਆ। ਪਿਛਲੀ ਉਮਰੇ ਤਰਸੇਵਿਆਂ ਤੇ ਵਾਹਿਗੁਰੂ ਅੱਗੇ ਤਰਲੇ ਕਰਦਿਆਂ ਨੂੰ ਬਾਲਕ ਦੇ ਦਰਸ਼ਨ ਹੋਏ। ਖੁਸ਼ੀਆਂ ਦੀ ਸੀਤਲ ਹਵਾ ਤੇ ਚਾਵਾਂ ਦਾ ਪ੍ਰਕਾਸ਼ ਸਾਰੇ ਘਰ ਵਿੱਚ ਖਿੱਲਰ ਗਏ। ਉਹ ਘਰ ਜਿੱਥੇ ਕਦੀ ਸਤਿਗੁਰ ਨਾਨਕ ਦੇਵ ਜੀ ਜਗਤ ਦਾ ਚਾਨਣ ਬੈਠੇ ਸਨ, ਜਿੱਥੇ ਕਦੀ ਸਾਲਾਸ ਰਾਏ ਨੂੰ ਨਿਹਾਲ ਕੀਤਾ ਗਿਆ ਸੀ, ਉੱਥੇ ਹਿੰਦੂ ਵਿੱਚ ਹਿੰਦੂ ਜੰਜੂ ਤੇ ਤਿਲਕ ਦੇ ਰਖਵਾਲੇ ਨੇ ਅਵਤਾਰ ਲਿਆ। ਜਗਤ ਵਿੱਚ ਰੋਸ਼ਨੀ ਹੋਈ। ਸਭ ਨੇ ਕਿਹਾ, ਪਟਨੇ ਵਿੱਚ ਚੰਨ ਚੜ੍ਹਿਆ ਹੈ। ਮਾਤਾ ਨਾਨਕੀ ਜੀ ਗੁਲਾਬ ਦੀਆਂ ਪੱਤੀਆਂ ਨਾਲੋਂ ਸੁੰਦਰ ਮੁਖੜੇ ਵਾਲੇ ਪੋਤਰੇ ਨੂੰ ਦੇਖ-ਦੇਖ ਕੇ ਰੱਜਦੇ ਨਹੀਂ ਸਨ। ਉਹ ਪੰਜੀ ਛੱਬੀ ਸਾਲ ਤੋਂ ਪੋਤਰੇ ਦਾ ਮੁਖੜਾ ਦੇਖਣ ਦੀ ਉਡੀਕ ਕਰ ਰਹੇ ਸਨ। ਉਡੀਕਾਂ ਕਰਦਿਆਂ ਨੂੰ ਆਖਰ ਉਹ ਘੜੀ ਆ ਪੁੱਜੀ ਜਦੋਂ ਸ਼ਹੀਦਾਂ ਦੇ ਸਰਤਾਜ, ਮੁਨੀਆਂ ਦੇ ਮੁਨੀ ਅਤੇ ਅਵਤਾਰਾਂ ਦੇ ਅਵਤਾਰ ਨੇ ਪੋਤਰੇ ਰੂਪ ਵਿੱਚ ਦਰਸ਼ਨ ਦਿੱਤੇ। ਦਰਸ਼ਨ ਕਰਕੇ ਅੱਖਾਂ ਨਿਹਾਲ ਹੋ ਗਈਆਂ, ਹਿਰਦਾ ਸ਼ਾਂਤ ਹੋ ਗਿਆ ਤੇ ਬੁਢੇਪੇ ਵਾਲੇ ਸਰੀਰ ਦੇ ਅੰਗਾਂ ਵਿੱਚੋਂ ਕਮਜ਼ੋਰੀ ਦੂਰ ਹੋ ਗਈ। ਇੱਕਦਮ ਹਵਾ ਦਾ ਰੂਪ ਧਾਰਨ ਕਰਕੇ ਬਲ ਦੀ ਲਹਿਰ ਦੌੜ ਗਈ। ਉਸੇ ਵੇਲੇ ਦਾਈ ਨੇ ਰੌਲਾ ਪਾ ਦਿੱਤਾ, ਪੁੱਤਰ ਨੇ ਜਨਮ ਲਿਆ ਹੈ, ਚੰਨ ਵਰਗਾ ਪੁੱਤਰ। ਪੁੱਤਰ ਵੇ ਲੋਕੋ ਨਿਰਾ ਨੂਰ ਮੁਸਕਰਾਉਂਦਿਆਂ ਮੈਂ ਤਾਂ ਦਰਸ਼ਨ ਕਰਕੇ ਨਿਹਾਲ ਹੋ ਗਈ, ਝੱਲੀ ਹੋ ਗਈ। ਮੇਰੇ ਮਨ ਨੂੰ ਸੋਹਣਾ ਲੱਗਦਾ ਹੈ। ਐਸਾ ਬਾਲਕ ਮੈਂ ਪਹਿਲਾਂ ਕਦੀ ਨਹੀਂ ਜੇ ਦੇਖਿਆ। ਜੇ ਕਿਸੇ ਮਾਤਾ ਨੇ ਜਨਮਿਆ ਹੋਵੇ, ਕੋਈ ਅਵਤਾਰ ਹੈ, ਅਵਤਾਰ। ਮਾਤਾ ਨਾਨਕੀ ਜੀ ਨੇ ਉਸੇ ਵੇਲੇ ਵਾਜਿਆਂ ਵਾਲਿਆਂ ਨੂੰ ਸੱਦਿਆ ਤੇ ਆਖਿਆ, ਵਾਜਾ ਵਜਾਓ, ਗੀਤ ਗਾਓ, ਖੁਸ਼ੀਆਂ ਮਨਾਓ ਤੇ ਮੂੰਹੋਂ ਮੰਗੇ ਦਾਨ ਪਾਓ।
ਮਾਤਾ ਜੀ ਦੇ ਹਿਰਦੇ ਦੀ ਸੱਚੀ ਸਾਦੀ ਸੁਣ ਕੇ ਵਾਜਿਆਂ, ਢੋਲਾਂ, ਭੇਰੀਆਂ ਵਾਲੇ ਆ ਪੁੱਜੇ। ਢੋਲਕੀਆਂ ਤੇ ਛੈਣਿਆਂ ਨਾਲ ਸਾਰਾ ਵਾਯੂ ਮੰਡਲ ਗੂੰਜਣ ਲੱਗਾ। ਪਟਨੇ ਦੇ ਨਰ ਨਾਰੀ, ਪੰਛੀ ਤੇ ਪਸ਼ੂ ਵੀ ਕਹਿਣ ਲੱਗੇ, ਧੰਨ ਸਤਿਗੁਰ ਜੀ, ਮਾਤਾ ਜੀ ਵਧਾਈ ਹੋਵੇ, ਲੱਖ ਵਧਾਈ ਹੋਵੇ। ਮਹਾਸ਼ਕਤੀ ਨੇ ਪੁਰਖ ਰੂਪ ਵਿੱਚ ਆਪ ਦੇ ਘਰ ਜਨਮ ਲਿਆ ਹੈ। ਸਾਰੇ ਕਲ ਕਲੇਸ਼ ਕੱਟਣਗੇ, ਤਪਦੇ ਹਿਰਦੇ ਠਾਰਨਗੇ। ਮਾਤਾ ਗੁਜਰੀ ਧੰਨ ਹੈ, ਸਫਲ ਜਨਮ ਹੈ ਮਾਤਾ ਗੁਜਰੀ ਜੀ ਦਾ। ਪੁੰਨ ਦਾਨ ਹੋਣੇ ਸ਼ੁਰੂ ਹੋਏ। ਗਰੀਬਾਂ ਵਾਸਤੇ ਲੰਗਰ ਲਾਏ ਗਏ। ਲਾਗੀਆਂ ਨੂੰ ਕੱਪੜੇ, ਰੁਪਏ ਤੇ ਦਾਣੇ ਖੁੱਲ੍ਹੇ ਦਿਲ ਦਿੱਤੇ ਗਏ। ਸਾਰੇ ਹਿਰਦੇ ਗੁਣ ਗਾਉਣ ਲੱਗੇ ਤੇ ਖੁਸ਼ੀਆਂ ਮਨਾਉਣ ਲੱਗੇ। ਉਸੇ ਵੇਲੇ ਧਰਤੀ ਹਿੱਲੀ। ਸ਼ਾਇਦ ਉਹ ਪ੍ਰਸੰਨ ਹੋਈ ਕਿ ਉਹਦੇ ਉੱਪਰ ਜੋ ਜ਼ੁਲਮ ਦਾ ਭਾਰ ਹੈ, ਉਸ ਨੂੰ ਘਟਾਉਣ ਵਾਲੇ ਨੇ ਅਵਤਾਰ ਧਾਰਿਆ ਹੈ। ਧਰਤੀ ਦੇ ਹਿੱਲਣ ਨਾਲ ਜ਼ਾਲਮਾਂ ਦੇ ਦਿਲ ਹਿੱਲ ਗਏ। ਸੂਬੇਦਾਰ ਤੇ ਬਾਦਸ਼ਾਹ ਨੂੰ ਡਰ ਆਇਆ। ਉਹਨਾਂ ਨੇ ਬਹੁਤ ਭਿਆਨਕ ਸੁਪਨੇ ਦੇਖੇ। ਉਹਨਾਂ ਨੇ ਦੇਖਿਆ, ਬਹੁਤ ਵੱਡਾ ਸ਼ੇਰ ਉਹਨਾਂ ਦੇ ਮਹਿਲ ਵਿੱਚ ਆ ਵੜਿਆ ਸੀ। ਪਹਿਰੇਦਾਰ ਰੋਕਦੇ ਰਹੇ, ਪਰ ਉਸ ਸ਼ੇਰ ਨੂੰ ਕੋਈ ਨਾ ਰੋਕ ਸਕਿਆ। ਉਹ ਬਾਦਸ਼ਾਹ ਦੀ ਹਿੱਕ ਤੇ ਚੜ੍ਹ ਗਿਆ। ਹਿੱਕ ਤੇ ਚੜ੍ਹਨ ਦੀ ਢਿੱਲ ਸੀ ਕਿ ਅੱਖਾਂ ਖੁੱਲ੍ਹ ਗਈਆਂ। ਸੂਬੇਦਾਰ ਨੇ ਦੇਖਿਆ, ਉਹ ਹਰੇ ਸ਼ਾਹੀ ਬਾਗ ਦੀ ਫੁਲਵਾੜੀ ਵਿੱਚ ਹਰੇ ਘਾਹ ਉੱਤੇ ਬੈਠੇ ਹਨ। ਉਹਨਾਂ ਦੇ ਦੇਖਦਿਆਂ ਦੇਖਦਿਆਂ ਬਿਨਾਂ ਜਲ ਤੋਂ ਹੀ ਕਿਤਿਓਂ ਮਗਰਮੱਛ ਆ ਗਿਆ ਤੇ ਉਹਨਾਂ ਨੂੰ ਖਾ ਜਾਣ ਵਾਸਤੇ ਅੱਗੇ ਵਧਿਆ। ਉਹ ਡਾਡਾਂ ਮਾਰਦੇ ਹੋਏ ਉੱਠ ਕੇ ਨੱਠ ਉੱਠੇ। ਉਹਨਾਂ ਕੋਲੋਂ ਨੱਠਿਆ ਨਹੀਂ ਸੀ ਜਾਂਦਾ। ਡਿੱਗ ਡਿੱਗ ਕੇ ਲੱਤਾਂ ਗੋਡੇ ਭੰਨਾਈ ਜਾਂਦੇ ਸਨ। ਐਸੀ ਹਾਲਤ ਵਿੱਚ ਹੀ ਉਹਨਾਂ ਦੀ ਨੀਂਦ ਖੁੱਲ੍ਹ ਗਈ। ਉਹਨਾਂ ਨੇ ਉਸੇ ਵੇਲੇ ਸ਼ਾਹੀ ਰਮਲੀਆਂ ਤੇ ਹਕੀਮਾਂ ਨੂੰ ਕੋਲ ਸੱਦਿਆ। ਰਮਲੀਆਂ ਕੋਲੋਂ ਸੁਪਨੇ ਦਾ ਫਲ ਪੁੱਛਿਆ ਤਾਂ ਉਹਨਾਂ ਨੇ ਕਿਹਾ, ਕਿਸੇ ਐਸੇ ਮਹਾਂਬਲੀ ਨੇ ਜਨਮ ਲਿਆ ਹੈ ਜੋ ਮੁਗਲ ਹਕੂਮਤ ਨਾਲ ਟੱਕਰ ਲਵੇਗਾ। ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਕਿੱਥੋਂ, ਕਦੋਂ ਤੇ ਕਿਸ ਦੇ ਘਰ ਜਨਮਿਆ ਹੈ। ਇਹ ਜ਼ਰੂਰ ਕੋਈ ਹਿੰਦੂ ਹੋਵੇਗਾ, ਭਾਲ ਕਰਨੀ ਚਾਹੀਦੀ ਹੈ। ਰਮਲੀਆਂ ਦੇ ਇਹ ਬੋਲ ਸੁਣ ਕੇ ਸੂਬੇਦਾਰ ਹੋਰੀਂ ਭੈ-ਭੀਤ ਹੋ ਗਏ। ਉਸੇ ਵੇਲੇ ਸਾਧੂਆਂ, ਫਕੀਰਾਂ ਤੇ ਜਗਿਆਸੂਆਂ ਦੇ ਹਿਰਦੇ ਵਿੱਚ ਸ਼ਾਂਤ ਆਈ। ਉਹਨਾਂ ਨੂੰ ਚੰਗੇ ਸੁਪਨੇ ਆਏ। ਉਹਨਾਂ ਦੇ ਮੂੰਹੋਂ ਮੱਲੋ ਮੱਲੀ ਪਟਨਾ ਸ਼ਹਿਰ ਵੱਲ ਹੋ ਗਏ ਤੇ ਸਿਰ ਨਿਵਾ ਕੇ ਨਮਸਕਾਰ ਕਰਨ ਲੱਗੇ ਕਿ ਸੰਸਾਰ ਦੀ ਮਹਾਨ ਸ਼ਕਤੀ ਦਾ ਸੂਰਜ ਪ੍ਰਗਟ ਹੋਇਆ, ਜਿਸ ਦੀ ਮਿਹਰ ਨਾਲ ਹਿੰਦ ਤੇ ਸੰਸਾਰ ਦਾ ਇਤਿਹਾਸ ਹੀ ਬਦਲ ਜਾਵੇਗਾ।